ਦੇਖੋ ਜੀ, ਇਹ ਭਗਵੰਤ ਮਾਨ ਆਮ ਆਦਮੀ ਦੀ ਸਰਕਾਰ ਪੂਰੀ ਤਰ੍ਹਾਂ ਫੇਲ ਹੈ। ਲੋਕਤੰਤਰ ਦੀ ਜਿਸ ਤਰੀਕੇ ਦੇ ਨਾਲ ਧੱਜੀਆਂ ਉਡਾਈਆਂ ਗਈਆਂ ਨੇ ਪੰਚਾਇਤੀ ਇਲੈਕਸ਼ਨਾਂ 'ਚ, ਸ਼ਾਇਦ ਮੈਨੂੰ ਲੱਗਦਾ ਹੈ ਕਿ ਪੰਜਾਬ ਦੇ ਲੋਕਾਂ ਨੇ ਪਿਛਲੇ 50 ਸਾਲ 'ਚ ਨਹੀਂ ਦੇਖਿਆ ਹੋਊਗਾ, ਜਿੱਥੇ ਮਾਸ ਸਕੇਲ 'ਚ ਵਿਰੋਧੀਆਂ ਦੇ ਕਾਗਜ਼ ਰੱਦ ਕੀਤੇ ਗਏ ਨੇ, ਲੋਕਾਂ ਨੂੰ ਡਰਾਇਆ ਧਮਕਾਇਆ ਤਾਂ ਕੀਤਾ, ਲੇਕਿਨ ਕਤਲ ਕਰਕੇ ਅਗਵਾ ਤੱਕ ਵੀ ਕੀਤਾ ਗਿਆ। ਹੁਣ ਮੈਂ ਜੇ ਆਪਣੇ ਹੀ ਹਲਕੇ ਦੀ ਮੈਂ ਗੱਲ ਕਰ ਲਾਂ, ਕੱਲ੍ਹ ਰਾਤ ਨੂੰ ਮੈਨੂੰ ਪਤਾ ਲੱਗਿਆ ਕਿ ਗਿੱਦੜਬਾਹੇ ਦੇ 15 ਪੰਚਾਇਤਾਂ 'ਚ ਜਿੱਥੇ ਅਕਾਲੀ ਦਲ ਦੇ ਬੰਦੇ ਖੜ੍ਹ ਰਹੇ ਸੀ, 15 ਦੇ 15 ਪਿੰਡਾਂ ਦੇ ਆਪਣੇ ਕੈਂਡੀਡੇਟਸ ਦੇ ਕਾਗਜ਼ ਰੱਦ ਹੋ ਗਏ। ਜੇ ਮੈਂ ਲੰਮੀ ਦੀ ਗੱਲ ਕਰਾਂ, ਕਦੇ ਸੁਣਿਆ ਕਿ ਮੰਤਰੀ ਸਾਹਿਬ ਜਾ ਕੇ ਨੋਮੀਨੇਸ਼ਨ ਸੈਂਟਰ ਵਿੱਚ ਜਾ ਕੇ ਲੋਕਾਂ ਨੂੰ ਡਰਾ ਧਮਕਾ ਕੇ ਉੱਥੋਂ ਭਜਾਉਣ? ਖੁੱਡੀਆਂ ਸਾਹਿਬ ਦੀ ਆਹ ਹਰਕਤ ਹੋਈ ਹੈ। ਭਾਵੇਂ ਕਤਲ ਹੋ ਰਹੇ ਨੇ, ਭਾਵੇਂ ਅਗਵਾ ਹੋ ਰਹੇ ਨੇ, ਕਾਗਜ਼ ਰੱਦ ਹੋ ਰਹੇ ਨੇ, ਤਾਂ ਫਿਰ ਤੁਸੀਂ ਇਹ ਲੋਕਤੰਤਰ ਦਾ ਢੋਂਗ ਕਰਦੇ ਕਿਉਂ? ਤੁਸੀਂ ਬੈਠੋ ਦਫ਼ਤਰ 'ਚ ਤੇ ਆਪ ਦੇ ਚਹੇਤਿਆਂ ਨੂੰ ਨੋਮੀਨੇਟ ਕਰ ਦਿਓ। ਮੈਂ ਤਾਂ ਲੋਕਾਂ ਨੂੰ ਬੇਨਤੀ ਕਰਦੀ ਹਾਂ ਤੇ ਇਹ ਜਿਹੜੇ ਆਮ ਆਦਮੀ ਤੋਂ ਲੜ ਰਹੇ ਨੇ, ਮੈਂ ਇਹਨਾਂ ਨੂੰ ਵੀ ਦੱਸਣਾ ਚਾਹੁੰਦੀ ਹਾਂ ਕਿ ਤੁਹਾਡੀ ਨਿਕੰਮੀ ਸਰਕਾਰ ਨੇ ਪੰਜਾਬ ਨੂੰ ਇੰਨਾ ਕਰਜ਼ਾਈ ਕਰਤਾ ਹੈਗਾ ਕਿ ਇਸ ਮਹੀਨੇ ਪਿਛਲੇ ਮਹੀਨਿਆਂ ਦੀ ਤਰ੍ਹਾਂ 1150 ਕਰੋੜ ਰੁਪਏ ਲੈ ਕੇ ਇਹਨਾਂ ਨੇ ਤਨਖਾਹਾਂ ਦਿੱਤੀਆਂ ਨੇ। 3 ਸਾਲਾਂ 'ਚ ਕਿਸੇ ਪਿੰਡ 'ਚ ਇੱਕ ਦਵਾਨੀ ਰੁਪਇਆ ਨਹੀਂ ਗਿਆ ਹੈਗਾ ਵਿਕਾਸ ਦਾ, ਇੱਕ ਇੱਟ ਨਹੀਂ ਲੱਗੀ ਹੈ ਪੰਜਾਬ ਦੇ ਕਿਸੇ ਕੋਨੇ 'ਚ। ਤੁਸੀਂ ਸਰਪੰਚੀਆਂ 'ਚ ਖਰਚਾ ਕਰਕੇ ਕਰਨਾ ਕੀ ਹੈਗਾ? ਇਸ ਸਰਕਾਰ ਤੋਂ ਆਸ ਨਾ ਰੱਖੋ। ਤਾਂ ਲੋਕਾਂ ਨੂੰ ਵੀ ਮੈਂ ਕਹਿੰਦੀ ਹਾਂ ਕਿ ਇਸ ਆਮ ਆਦਮੀ ਕੈਂਡੀਡੇਟਸ ਨੂੰ ਸਾਰਿਆਂ ਨੂੰ ਨਕਾਰੋ। ਇਹਨਾਂ ਨੇ ਝੂਠ ਮਾਰ ਕੇ, ਜਿਵੇਂ ਤੁਹਾਨੂੰ ਹਜ਼ਾਰ ਹਜ਼ਾਰ ਦੇ ਸੁਪਨੇ ਦਿਖਾ ਕੇ, 2500 ਦੀ ਪੈਨਸ਼ਨ ਦਿਖਾ ਕੇ ਇਹ ਭਗਵੰਤ ਮਾਨ ਨੇ ਸਰਕਾਰ ਬਣਾਈ, ਹੁਣ ਇਹ ਝੂਠ ਮਾਰਦੇ ਫਿਰਦੇ ਨੇ, ਇਹਨਾਂ ਨੂੰ ਨਕਾਰਿਆ ਜਾਏ।
ਇਹ 'ਚ ਕਿਹੜਾ ਕਿ 2.5 ਸਾਲ ਹੋ ਗਏ ਸਰਕਾਰ ਬਣੀ ਨੂੰ, ਅੱਜ ਤੱਕ ਜਿਹੜਾ ਕੋਈ ਦਿੱਤਾ ਤਾਂ ਕੁਛ ਨਹੀਂ ਗਿਆ, ਹੁਣ ਫਿਰ ਕਰਜ਼ਾ ਲੈਣ ਨੂੰ ਤਿਆਰ ਹੋਏ ਬੈਠੀ ਸਰਕਾਰ।
ਦੇਖੋ, ਆਪਾਂ ਨੇ ਕਾਂਗਰਸ ਸਰਕਾਰ ਦੇ ਵੇਲੇ ਆਪਾਂ ਦੇਖਿਆ ਕਿ 5 ਸਾਲਾਂ 'ਚ ਉਹਨਾਂ ਨੇ 1 ਲੱਖ ਕਰੋੜ ਦਾ ਕਰਜ਼ਾ ਚਾੜ੍ਹਤਾ। ਅੱਜ ਮੈਂ ਸੰਗਤ ਵਿੱਚ ਜਾਂ ਮੀਡੀਆ ਨੂੰ ਤੇ ਲੋਕਾਂ ਨੂੰ ਪੁੱਛਣਾ ਚਾਹੁੰਦੀ ਹਾਂ ਕਿ 5 ਸਾਲ 'ਚ ਜਿਹੜਾ ਕੈਪਟਨ 4.5 ਸਾਲ ਘਰੋਂ ਬਾਹਰ ਨਹੀਂ ਨਿਕਲਿਆ, ਜਿਹੜਾ ਚੰਨੀ ਗੱਲਾਂ ਮਾਰਦਾ ਸੀ, ਇਹ ਸਾਰਿਆਂ ਨੂੰ ਲੈ ਕੇ ਇਹਨਾਂ ਨੇ 5 ਸਾਲਾਂ 'ਚ ਇੱਕ ਚੀਜ਼ ਦਿਖਾ ਦਿਓ ਪੰਜਾਬ 'ਚ ਜਿਹੜਾ ਆਪਾਂ ਕਹਿ ਸਕਦੇ ਹਾਂ 1 ਲੱਖ ਕਰੋੜ ਦਾ ਕਰਜ਼ਾ ਲੈ ਕੇ ਇਹਨਾਂ ਦੀ ਆਹ ਦੇਣ ਸੀਗੀ ਪੰਜਾਬ ਨੂੰ। ਕੋਈ ਨਾ ਕੁਛ ਬਣਿਆ, ਨਾ ਕੋਈ ਸੜਕ ਤੱਕ ਨਹੀਂ ਬਣੀ, ਕੋਈ ਥਰਮਲ ਤੱਕ ਨਹੀਂ ਬਣਿਆ। ਤੇ ਇਹਨਾਂ ਨਿਕੰਮਿਆਂ ਨੇ ਤਾਂ ਹੱਦਾਂ ਪਾਰ ਕਰਤੀਆਂ, ਜਿੱਥੇ ਇਹਨਾਂ ਨੇ 2.5 ਸਾਲਾਂ 'ਚ 1 ਲੱਖ ਕਰੋੜ ਦਾ ਕਰਜ਼ਾ ਚਾੜਤਾ ਹੈਗਾ। ਇਹਨਾਂ 7 ਸਾਲਾਂ 'ਚ ਮੈਨੂੰ ਦੱਸੋ ਤਾਂ ਸਹੀ, 2 ਲੱਖ ਕਰੋੜ ਦਾ ਕਰਜ਼ਾ ਤੁਹਾਡੇ ਸਿਰੇ ਚੜ੍ਹ ਗਿਆ, ਤੁਹਾਡੇ ਬੱਚੇ ਬੇਰੋਜ਼ਗਾਰ ਫਿਰਦੇ ਨੇ, ਤੁਹਾਡੀ ਸਹੂਲਤਾਂ, ਤੁਹਾਡੇ ਕਾਰਡ ਹੋਣ, ਤੁਹਾਡੇ ਸ਼ਗਨ ਹੋਣ, ਸਭ ਸਹੂਲਤਾਂ ਖਤਮ ਕਰ ਦਿੱਤੀਆਂ ਨੇ। ਨਾ ਇੱਕ ਥਰਮਲ ਬਣਾਇਆ, ਨਾ ਇੱਕ ਸਕੂਲ, ਨਾ ਕੋਈ ਹਸਪਤਾਲ ਬਣਾਇਆ। ਇਹ 2 ਲੱਖ ਕਰੋੜ ਦੇ ਨਾਲ ਤੁਹਾਨੂੰ ਕੀ ਮਿਲਿਆ? ਇਕੱਲੇ ਇਹਨਾਂ ਨੇ ਪੈਸੇ ਨੂੰ ਲੁੱਟਿਆ ਹੈਗਾ। ਅਕਾਲੀ ਦਲ ਨੂੰ ਦੋਵਾਂ ਨੇ ਭੰਡ ਕੇ ਸਰਕਾਰਾਂ ਬਣਾਈ। ਜਿਹੜੀ ਅਕਾਲੀ ਦਲ ਨੇ ਇਸੇ ਖਜ਼ਾਨੇ ਵਿੱਚੋਂ ਭਾਵੇਂ ਥਰਮਲ ਦੇ ਪਲਾਂਟ ਆ, ਤੁਹਾਡੇ ਘਰ 'ਚ ਜੇ ਪੱਖਾ ਚੱਲਦਾ ਹੈ ਨਾ, ਇਹ ਅਕਾਲੀ ਦਲ ਦੇ ਥਰਮਲ ਪਲਾਂਟਾਂ ਦੀ ਦੇਣ ਹੈ। ਜਿਹੜੇ ਕਹਿੰਦੇ ਸੀ ਇਹਨਾਂ ਦੇ ਆਪਾਂ ਰੱਦ ਕਰਾਂਗੇ ਕਿਉਂਕਿ ਇਹਦੇ ਵਿੱਚ ਪੈਸੇ ਕਮਾਏ ਨੇ। ਪੈਸੇ ਕੀ ਕਮਾਏ? punjab ਨੂੰ ਬਿਜਲੀ ਸਰਪਲਸ ਕੀਤਾ, ਸੜਕਾਂ ਦਾ ਜਾਲ ਬਣਾਇਆ, ਹਵਾਈ ਅੱਡੇ ਬਣਾਏ, ਆਟੇ ਦਾਲ ਦੇ ਕਾਰਡ ਜਿਹੜਾ ਇਹਨਾਂ ਨੇ ਲੱਖਾਂ ਦੀ ਗਿਣਤੀ 'ਚ ਕੱਟੇ ਨੇ, ਉਹ ਅਕਾਲੀ ਦਲ ਨੇ ਲੋਕਾਂ ਨੂੰ ਦਿੱਤੇ। ਪੈਨਸ਼ਨ ਮਿਲਦੀ ਸੀ, ਸ਼ਗਨ ਮਿਲਦੀ ਸੀ, ਕਈ ਸਹੂਲਤਾਂ, ਵਿਕਾਸ ਦੇ ਕੰਮ ਹਰ ਪਿੰਡ 'ਚ ਤੁਸੀਂ ਜਾ ਕੇ ਦੇਖੋ, ਜੇ ਕੁਝ ਬਣਿਆ ਅਕਾਲੀ ਦਲ ਦੀ ਦੇਣ ਹੈ। ਸੋ ਅਫਸੋਸ ਹੁੰਦਾ ਹੈ ਕਿ ਇਹ ਇਕੱਲੇ ਲੁੱਟਣ 'ਚ ਲੱਗੇ ਹੋਏ ਤੇ ਲੁੱਟ-ਲੁੱਟ ਕੇ ਆਪ ਦੀ ਕੁਰਸੀ ਦੀ ਖਾਤਰ ਆਹ ਹਾਲਾਤ ਪੈਦਾ ਕਰਤੇ ਨੇ ਕਿ ਅੱਜ ਸਾਡਾ ਮੁੱਖ ਮੰਤਰੀ ਨਾ ਤਾਂ ਆਪਦੇ ਮੰਤਰੀ ਬਣਾ ਸਕਦਾ ਹੈ, ਨਾ ਲਾਹ ਸਕਦਾ ਹੈ। ਹੁਕਮ ਦਿੱਲੀਓਂ ਚੱਲਦਾ ਹੈ, ਚੱਕ ਕੇ ਜਿਹਨੂੰ ਮਰਜ਼ੀ ਲਾਤਾ ਤੇ ਜਿਹਨੂੰ ਮਰਜ਼ੀ ਬਣਾਤਾ। ਅੱਜ ਤਾਂ ਮੁੱਖ ਮੰਤਰੀ ਆਪਦਾ OSD ਤੱਕ ਨਹੀਂ ਰੱਖ ਸਕਦਾ। ਤੇ ਹੈਰਾਨੀ ਦੀ ਗੱਲ ਕਿ ਕੱਲ ਕੇਜਰੀਵਾਲ ਨੇ ਦਿੱਲੀ 'ਚ ਮੀਟਿੰਗ ਕਰਦਾ ਹੈ, punjab ਦੇ ਮੰਤਰੀ ਦਿੱਲੀ ਬੁਲਾਏ ਜਾਂਦੇ ਨੇ, ਕੇਜਰੀਵਾਲ ਮੀਟਿੰਗ ਕਰਦਾ, ਮੁੱਖ ਮੰਤਰੀ ਦਾ ਨਾਮੋ ਨਿਸ਼ਾਨ ਨਹੀਂ।
ਕੱਲ ਕੇਜਰੀਵਾਲ ਜੀ,
ਆਪ ਦਾ OSD ਨਹੀਂ ਰੱਖ ਸਕਦਾ, ਆਪ ਦਾ ਡਾਇਰੈਕਟਰ ਕਮਿਊਨੀਕੇਸ਼ਨ ਨਹੀਂ ਰੱਖ ਸਕਦਾ, ਹੁਣ ਉਹਦੇ ਮੰਤਰੀ ਵੀ ਦਿੱਲੀ 'ਚ ਮੀਟਿੰਗਾਂ ਕਰ ਰਹੇ ਨੇ। ਤਾਂ ਕਿਸ ਹੱਦ ਤਾਈਂ ਦਿੱਲੀ ਦਾ ਕੰਟਰੋਲ ਚੱਲ ਰਿਹਾ ਹੈ? ਇਹ ਨਿਕੰਮਾ ਮੁੱਖ ਮੰਤਰੀ ਆਪ ਦੀ ਕੁਰਸੀ ਦੀ ਖਾਤਰ, ਚੱਲ ਤੈਨੂੰ ਕੇਜਰੀਵਾਲ ਨਹੀਂ ਸੱਦਦਾ, ਤੂੰ ਘੱਟ ਤੋਂ ਘੱਟ ਕਿਸਾਨਾਂ ਦੀ ਜਿਹੜੀ ਅੱਜ ਸਾਰੇ ਬੇਹਾਲ ਹੋਏ ਪਏ ਨੇ, ਝੋਨੇ ਦੀ ਇੱਕ ਕਮਾਈ ਹੁੰਦੀ ਕਿਸਾਨ ਦੇ ਕੋਲ, ਉਹ ਕਿਸਾਨ ਬੇਹਾਲ ਬੈਠਾ ਕਿਉਂਕਿ ਮੰਡੀ 'ਚ ਕੋਈ ਖਰੀਦ ਨਹੀਂ ਹੋ ਰਹੀ, ਕੋਈ ਲਿਫਟਿੰਗ ਨਹੀਂ ਹੋ ਰਹੀ। ਮੁੱਖ ਮੰਤਰੀ ਨੇ ਕੋਈ ਕਿਸਾਨਾਂ ਦੇ ਨਾਲ ਮੀਟਿੰਗ ਕੀਤੀ, ਕੋਈ ਆੜ੍ਹਤੀਆਂ ਦੇ ਨਾਲ ਮੀਟਿੰਗ ਕੀਤੀ? ਜਿਹੜਾ ਉਹਦਾ ਫਰਜ਼ ਬਣਦਾ ਉਹ ਤਾਂ ਕਰ ਨਹੀਂ ਰਿਹਾ। ਜਦ ਸਮਾਂ ਸੀ ਉਹ ਕਰਨ ਦਾ ਤਾਂ ਹਰਿਆਣਾ ਜਾ ਕੇ ਕੇਜਰੀਵਾਲ ਦੀ ਪਾਰਟੀ ਨੂੰ ਚਮਕਾਉਣ ਵਾਸਤੇ punjab ਦੇ ਪੈਸੇ ਉੱਥੇ ਉਡਾ ਰਿਹਾ ਸੀ। ਤੇ ਅੱਜ ਕਿਸਾਨ ਬੇਹਾਲ ਹੈ ਤੇ ਜਦ ਸਵਾਲ ਉੱਠ ਰਹੇ ਨੇ ਤੇ ਨਾ ਕਿਸਾਨ ਨੂੰ ਮਿਲਦਾ, ਆੜ੍ਹਤੀਆਂ ਨੂੰ ਜਿਨ੍ਹਾਂ ਨੂੰ ਮਿਲਣਾ ਹੁੰਦਾ। ਹੁਣ ਸਾਡੇ ਰਵਿੰਦਰ ਚੀਮਾ ਸਾਹਿਬ ਹੈਗੇ ਆੜ੍ਹਤੀਆਂ ਦੇ ਹੈੱਡ, ਉਹਨਾਂ ਨੂੰ ਘਰ 'ਚ ਬੰਦ ਕਰਤਾ ਕਿਉਂਕਿ ਉਹਨਾਂ ਨੇ ਮੁੱਖ ਮੰਤਰੀ ਦੀ ਮੀਟਿੰਗ ਵਿੱਚ ਜਾ ਕੇ ਸਵਾਲ ਉੱਠਣੇ ਸੀ ਤੇ ਸਵਾਲਾਂ ਦਾ ਜਵਾਬ ਮੁੱਖ ਮੰਤਰੀ ਕੋਲ ਨਹੀਂ। ਸੋ punjab ਨੂੰ ਅੱਜ ਕਰਜ਼ਾਈ ਕਰ ਛੱਡਿਆ। ਕਾਨੂੰਨ ਵਿਵਸਥਾ ਦਾ ਜੋ ਹਾਲ ਹੈ ਕਿ ਗੈਂਗਸਟਰਾਂ ਦਾ ਰਾਜ ਚੱਲ ਰਿਹਾ ਹੈ, ਜਾ ਕੇ ਲੁੱਟਾਂ ਖੋਹਾਂ, ਬੰਦਾ ਆਪਣੇ ਘਰ 'ਚ ਸੁਰੱਖਿਅਤ ਨਹੀਂ ਹੈ, ਆਪਦੇ ਦੁਕਾਨ ਤੇ ਸੁਰੱਖਿਅਤ ਨਹੀਂ ਹੈ, ਭਾਵੇਂ ਡਾਕਟਰ ਹੋਏ, ਭਾਵੇਂ ਵਕੀਲ ਹੋਏ, ਦੁਕਾਨਦਾਰ ਹੋਏ, ਇੰਡਸਟਰੀਅਲਿਸਟ ਹੋਏ, ਸਾਰਿਆਂ ਨੂੰ ਫਿਰੌਤੀਆਂ ਤੇ ਧਮਕੀਆਂ ਆ ਰਹੀਆਂ ਨੇ। ਲੋਕੀ punjab ਛੱਡ ਛੱਡ ਬਾਹਰ ਭੱਜ ਰਹੇ ਨੇ। ਇਹ punjab ਦਾ ਹਾਲ, ਇਹਦੇ ਜ਼ਿੰਮੇਵਾਰ ਇਹ ਸਰਕਾਰ ਹੈ ਤੇ ਉਹ ਲੋਕਾਂ ਜਿਨ੍ਹਾਂ ਨੇ ਇਹਨਾਂ ਸਰਕਾਰਾਂ ਨੂੰ ਵੋਟ ਪਾ ਕੇ ਬਣਾਇਆ।
ਮੈਡਮ, ਬੇਸ਼ੱਕ ਜਿਹੜਾ ਕੇਜਰੀਵਾਲ ਜਿਹੜਾ ਘੁਟਾਲੇ ਦੇ ਵਿੱਚ ਜਿਹੜਾ ਘਿਰਿਆ ਸੀਗਾ, ਹੁਣ ਉਹਦੇ ਮੰਤਰੀਆਂ ਤੇ ਵੀ ਈਡੀ ਦੇ ਰੇਡ ਪੈ ਜਾ ਰਹੀ ਹੈਗੀ ਹੈ ਭ੍ਰਿਸ਼ਟਾਚਾਰ ਨੂੰ ਲੈ ਕੇ।
ਕੱਟੜ ਬੇਈਮਾਨ ਤੇ ਭ੍ਰਿਸ਼ਟ ਸਰਕਾਰ, ਜਿਹਦਾ ਮੁੱਖ ਮੰਤਰੀ ਜੇਲ੍ਹ ਕੱਟ ਕੇ ਆਇਆ ਹੋਏ, ਜਿਹਦਾ ਸਿਹਤ ਮੰਤਰੀ ਜੇਲ੍ਹ 'ਚ ਬੰਦ ਹੋਏ, ਜਿਹਦਾ ਸਿਹਤ ਮੰਤਰੀ ਜੇਲ੍ਹ 'ਚ ਬੰਦ ਹੋਏ, ਤੇ ਜਿਹੜੇ ਕਹਿੰਦੇ ਸੀ ਸਕੂਲ ਹਸਪਤਾਲ ਬਣਾਉਣਾ ਚਾਹੁੰਦੇ ਨੇ, ਤੇ ਉਹ ਤਾਂ ਤੁਹਾਨੂੰ ਪਤਾ ਹੀ ਲੱਗਿਆ ਕਿ ਕੀ ਹਾਲ ਹੈ। ਇਹ ਤਾਂ ਉਹਨਾਂ ਦਾ ਭ੍ਰਿਸ਼ਟਾਚਾਰ ਸੀਗਾ। ਅੱਜ ਜਦ ਇੱਥੇ punjab ਦਾ ਭ੍ਰਿਸ਼ਟਾਚਾਰ ਸ਼ੁਰੂ ਹੋਗਾ ਤੇ ਕੱਲ੍ਹ ਦੀ ਆਪਾਂ ਗੱਲ ਕਰੀਏ ਕਿ ਇਹਨਾਂ ਦਾ MP ਲੁਧਿਆਣੇ ਦਾ, ਉਹਦੇ ਉੱਤੇ ਜਿਵੇਂ ਈਡੀ ਦੀ ਰੇਡ ਹੋਈ ਹੈ ਤੇ ਮਨੀ ਲਾਂਡਰਿੰਗ ਦੇ ਕੇਸ 'ਚ ਉਹਦੀ ਰੇਡ ਹੋ ਰਹੀ ਹੈ। ਆਪਾਂ ਸਾਰੇ ਜਾਣਦੇ ਇਹ ਸਾਰੇ MP 50-50 crore ਰੁਪਏ ਦੇ ਕੇ ਬਣੇ ਸੀ ਤੇ ਕਿੰਨੇ ਕਰੋੜ ਕਮਾ ਰਹੇ ਨੇ। ਇਹ ਇਹਨਾਂ ਦੀ ਮੰਤਰੀਆਂ ਦੀ ਤਾਂ ਮੈਂ ਫਿਰਾਰੀ ਸਰਾਰੀ ਦੀ ਤਾਂ ਮੈਂ ਕੀ ਗੱਲ ਕਰਾਂ, ਇਹਨਾਂ ਦਾ ਜੇ ਚਿੱਠਾ ਖੁੱਲੂਗਾ ਨਾ, punjab ਦੇ ਲੋਕੀ ਹੈਰਾਨ ਰਹਿ ਜਾਣਗੇ ਕਿ ਖਜ਼ਾਨੇ ਨੂੰ ਇਹਨਾਂ ਨੇ ਕਿਵੇਂ ਖਾਲੀ ਕੀਤਾ, ਕਰਜ਼ਾ ਚੜਾਇਆ। ਇਹ ਆਉਣ ਵਾਲੇ ਦਿਨਾਂ 'ਚ ਜਦ ਅਕਾਲੀ ਦਲ ਦੀ ਸਰਕਾਰ ਹੋ, ਲੇਕਿਨ ਮੈਂ ਆਹ ਜ਼ਰੂਰ ਕਹਿ ਸਕਦੀ ਹਾਂ, ਜਿਹੜੇ ਅਫਸਰਾਂ ਨੇ ਭ੍ਰਿਸ਼ਟਾਚਾਰ ਕੀਤਾ, ਜਿਹੜੇ ਇਹਨਾਂ ਦੇ MLA ਤੇ MLA ਤੇ ਮੰਤਰੀ, MP ਭ੍ਰਿਸ਼ਟਾਚਾਰ ਕਰ ਰਹੇ ਨੇ। ਇਹ ਭਾਵੇਂ ਭਗਵੰਤ ਮਾਨ ਦੀ ਤਰ੍ਹਾਂ ਵਿਦੇਸ਼ ਵੀ ਭੱਜ ਜਾਣ, ਘਸੀਟ ਕੇ ਇਹਨਾਂ ਨੂੰ ਵਾਪਸ ਲਾ ਕੇ ਇਹਨਾਂ ਦੀ ਜੇਬਾਂ ਤੋਂ ਕਢਵਾ ਕੇ ਪੰਜਾਬ ਦੇ ਪੈਸੇ ਪੰਜਾਬੀਆਂ ਦੇ ਉੱਤੇ ਲਗਵਾਊਗੀ ਅਕਾਲੀ ਦਲ ਜਿਸ ਦਿਨ ਸਰਕਾਰ ਆਵੇਗੀ।
ਮਾਲਵਿੰਦਰ ਕੰਗ ਦਾ ਕਹਿਣਾ ਹੈ ਕਿ ਅਕਾਲੀ ਦਲ ਤੇ ਜਾਂ ਕਾਂਗਰਸ ਦੀਆਂ ਸਰਕਾਰਾਂ ਹੀ ਧੱਕਾ ਕਰਦੀਆਂ ਆਈਆਂ ਨੇ, ਲੇਕਿਨ ਹੁਣ ਸਾਡੇ ਵਰਕਰਾਂ ਨਾਲ ਵੀ ਧੱਕਾ ਹੋ ਰਿਹਾ। ਜਿਵੇਂ ਕੱਲ੍ਹ ਪੱਟੀ ਦੇ ਵਿੱਚ ਘਟਨਾ ਹੋਈ ਹੈ ਕਿ ਇੱਕ ਨੌਜਵਾਨ ਨੂੰ ਗੋਲੀ ਮਾਰ ਦਿੱਤੀ ਗਈ ਹੈ ਸਰਪੰਚੀ ਦੇ ਉਮੀਦਵਾਰ।
ਮੈਂ ਤਾਂ ਆਪ ਕਹਿ ਰਹੀ ਹਾਂ ਕਿ ਇਹਨਾਂ ਨੇ ਜਿਸ ਤਰ੍ਹਾਂ ਲੋਕਤੰਤਰ ਦਾ ਘਾਣ ਕੀਤਾ ਹੈ, ਗੋਲੀਆਂ ਮਾਰੀਆਂ, ਕਤਲ ਹੋਏ, ਡਰਾਵੇ ਧਮਕਾਵੇ, ਕਿਸ ਮਾਸ ਸਕੇਲ 'ਚ ਕਾਗਜ਼ ਰੱਦ ਹੋਏ, ਇਹ ਚੀਜ਼ ਤਾਂ ਕਦੇ ਦੇਖਣ ਨੂੰ ਨਹੀਂ ਮਿਲੀ ਜਿਸ ਤਰੀਕੇ ਦੇ ਨਾਲ ਹੋਈਆਂ ਨੇ।
देश दुनिया की हर खबर सबसे पहले देखने के लिए फॉलो करें Dainik Savera TV, YouTube, Facebook, Instagram, X और व्हाट्सएप चैनल पर।